ਤਿੰਨ ਸੌ ਰੁਪਏ।
ਤਿੰਨ ਸੌ। ਹੂੰ ਆ ਢਾਈ ਸੌ ਦੇ ਵਿੱਚ ਵੀ ਆ ਦੇਖੋ। ਹੂੰ
ਹਾਂ, ਇਹ ਕੀ ਹੁੰਦਾ ਸੁਨੀਲ ਦੇ, ਸੁਨੀਲ ਦੀਆਂ ਫਰੋਕਸ ਆ ਸੁਨੀਲ ਦੀਆਂ।
ਇਹ ਸੂਟ 'ਚ ਸੂਟ ਹੀ ਆ ਜਾਂਦੇ ਆ ਨਾ ਇਹ, ਫਰੋਕਸ ਨਾ।
ਹੂੰ
ਤਾਂ ਇੱਧਰ ਛੋਟੇ ਬੱਚਿਆਂ ਵਾਸਤੇ ਦੇਖੋ ਕਿੰਨੀ ਸੋਹਣੀ ਜੁੱਤੀਆਂ ਵਾ, ਪੰਜਾਬੀ ਜੁੱਤੀਆਂ ਲੱਗੀਆਂ ਹੋਈਆਂ ਵਾ। ਆਹ ਲਓ ਜੀ, ਪੂਰਾ ਦੇਖੋ ਜੀ। ਤੇ ਇੱਧਰ ਵੀ ਕਾਫੀ ਜ਼ਿਆਦਾ ਜੁੱਤੀਆਂ ਲੱਗੀਆਂ ਹੋਈਆਂ ਵਾ।
Thirty rupees.
ਲਓ ਜੀ, ਤੀਹ ਰੁਪਏ ਹੈ ਨਾ।
उधर बीस रुपए के भी हैं बाउल, बीस रुपए वाले भी हैं।
ਅੱਛਾ, ਵੀਹ ਰੁਪਏ ਵਾਲੇ ਕਿਹੜੇ ਉੱਧਰ ਪਿੱਛੇ ਆ? ਤੀਹ ਰੁਪਏ ਤੋਂ ਅੱਗੇ ਹੁਣ ਵੀਹ ਵਾਲੇ ਵੀ ਤੁਹਾਨੂੰ ਦਿਖਾਉਂਦੇ ਤੇ।
ये चटनी वटनी के लिए है। और ये वाला बाउल है बीस रुपए का मात्र, ये बीस, हाँ बीस रुपए का है।
ਅੱਛਾ, ਜੇ ਵਾਲਾ ਵੀ ਠੀਕ ਆ ਜੀ, ਇਹ ਵੀਹ ਰੁਪਏ ਦਾ ਨਾ। ਚਲੋ ਜੀ, ਦੇਖ ਸਕਦੇ ਹੋ ਜੀ ਝੂਲੇ ਛੋਟੇ ਛੋਟੇ ਬੱਚੇ ਲੈ ਰਹੇ, ਇੰਜੋਏ ਕਰ ਰਹੇ ਆ।
ਝੂਲੇ ਚੱਲ ਪਏ ਆ,
ਚਲੋ ਜੀ, ਟ੍ਰਾਇਲ ਚੱਲ ਰਿਹਾ ਨਹੀਂ, ਟ੍ਰਾਇਲ ਚੱਲਦਾ ਪਿਆ ਹਜੇ।
ਸਿਖਾਉਂਦੇ ਆ।
ਹਾਂ, ਆਹ ਲਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਚਲੋ ਜੀ ਸੰਗਤ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਜੀ। ਆ ਗਏ ਜੀ ਆਪਣੇ ਸ਼ਹਿਰ ਹੁਸ਼ਿਆਰਪੁਰ ਤੇ ਜਿੱਥੇ ਲੱਗਿਆ ਹੈ ਜੀ ਮੇਲਾ। ਕਾਫੀ ਚਿਰ, ਹਾਂ, ਕਾਫੀ ਜਣਿਆਂ ਨੂੰ ਹੈਗੀ ਉਡੀਕ ਸੀ ਕਦੋਂ ਮੇਲਾ ਲੱਗਣ ਜਾ ਰਿਹਾ।
London city
ਜਿਵੇਂ ਕਿ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਤਾ ਸੀ ਕਿ ਅਠਾਰਾਂ ਤਰੀਕ ਨੂੰ ਕਹਿੰਦੇ ਸੀ ਤੇ ਬਿਲਕੁਲ ਹੁਣ ਕਾਊਂਟਰ ਵੀ ਲੱਗ ਚੁੱਕੇ ਆ। ਤੇ ਹਾਂ,
ਮੇਲੇ ਦਾ ਅੱਜ ਫਸਟ ਡੇ ਆ ਤੇ ਫਸਟ ਡੇ ਮੈਂ ਸੋਚਿਆ, ਮੈਂ ਕਿਹਾ ਚਲੋ ਨਾਲੇ ਤਾਂ ਦੇਖ ਕੇ ਆਉਂਦੇ ਆ ਕੀ ਕੀ ਹੈਗਾ ਤੇ ਨਾਲੇ ਚਲੋ ਤੁਹਾਨੂੰ ਵੀ ਰੂਬਰੂ ਕਰਾਇਆ ਜਾਵੇ ਹਨਾ।
ਹਾਂਜੀ ਹਾਂਜੀ ਤੇ ਕਾਫੀ ਜਣਿਆਂ ਦੀ ਇਹ ਵੀ ਸੀ ਕਿ ਮੇਲੇ ਦੀ ਟਿਕਟ ਕੀ ਰਹੂਗੀ, ਤੇ ਆਪਾਂ ਨਾਲ ਤੁਹਾਨੂੰ ਪੂਰਾ ਕਲੀਅਰ ਦੱਸ ਦੇਣਾ।
ਤੇ
ਕਾਫੀ ਜਣਿਆਂ ਦੇ ਮੈਸੇਜ ਆਏ ਸੀ ਤੇ ਤੁਸੀਂ ਕਹਿੰਦੇ ਅਪਡੇਟ ਨਹੀਂ ਦਿੱਤੀ, ਤੇ ਚਲੋ ਆਓ ਤੁਹਾਨੂੰ ਹੁਣ ਮੇਲਾ ਦਿਖਾਉਂਦੇ ਆ।
ਹਾਂ,
ਤਾਂ ਪਹਿਲਾਂ ਆਪਾਂ, ਹਾਂਜੀ, ਪਹਿਲਾਂ ਤਾਂ ਲੋ ਜੀ, ਪਹਿਲਾਂ ਤਾਂ ਕਰੋ ਦਰਸ਼ਨ ਜੀ, ਬਾਬਾ ਬਜਰੰਗ ਬਲੀ ਜੀ ਦੇ ਦਰਸ਼ਨ ਕਰੋ।
ਸਾਰਾ ਕੁਛ ਹੀ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲ ਜੂਗਾ। सबसे पहले लीजिए बजरंग बली जी का नाम।
ਬਾਬਾ ਜੀ ਦਾ ਨਾਮ ਲੈ ਕੇ ਤਾਂ ਹੁਣ ਆਪਾਂ ਚੱਲਦੇ ਆਂ ਥੱਲੇ ਹੁਣ।
और चलते हैं हमारे साथ, बोलिए जय श्री राम।
ਤਾਂ ਚਲੋ, ਜੈ ਸ਼੍ਰੀ ਰਾਮ। ਚਲੋ ਜੀ, ਫਾਈਨਲੀ ਆਪਾਂ ਹੁਣ ਲਾਗੇ ਆ ਚੁੱਕੇ ਆ ਤੇ ਹਾਂ, ਕਾਫੀ ਜਣੇ ਆ ਰਹੇ, ਸੰਗਤਾਂ ਦੇਖਦੇ ਆ।
ਤੇ ਕਾਫੀ ਸੰਗਤਾਂ ਆ ਗਈਆਂ ਆ।
ਇੱਧਰ ਸਾਈਡ ਪਾਰਕਿੰਗ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਆ।
ਹਾਂ, ਪਾਰਕਿੰਗ ਦੇ ਵੀ ਚਾਰजेस ਆ।
ਆਹ ਦੇਖੋ ਜੀ। ਹਾਂ, ਬਾਕੀ ਚਲੋ ਦੇਖਦੇ ਆ ਜਾ ਕੇ। ਤੇ ਆਜੋ, ਟਿਕਟ ਕਾਊਂਟਰ ਤੀਹ ਰੁਪਏ ਆ, ਪਹਿਲਾਂ ਚਾਲੀ ਦੱਸੇ ਕਿਉਂਕਿ ਪੁਰਾਣੀ ਉਸ ਫਲੈਕਸ ਲੱਗੀ ਸੀ।
ਹਾਂ,
ਤੇ ਚਲੋ ਆਓ ਦੇਖਦੇ ਆ ਮੇਲਾ ਸ਼ੁਰੂ ਹੋਇਆ ਕੀ ਹੈ।
ਪਰ ਪਰਸਨ ਤੀਹ ਰੁਪਏ ਚਾਰजेस ਆ।
ਹਾਂ, ਤਾਂ ਚਲੋ ਜਾ ਕੇ ਦੇਖਦੇ ਆ ਕੀ ਮਾਹੌਲ ਆ ਕਿ ਨਹੀਂ ਆਣੀ।
ਬਿਲਕੁਲ,
ਤਾਂ ਚਲੋ ਆਜੋ ਜੀ, ਆ ਲਓ ਜੀ। ਤੇ ਬਾਕੀ ਇੱਥੇ ਤੁਹਾਨੂੰ ਪਰਚੀ ਦਾ ਵੀ ਦੱਸ ਦਿੰਦੇ ਆ। ਭਾਜੀ, ਕੀ ਪਰਚੀ ਦਾ ਪ੍ਰਾਈਸ ਰਹਿ ਜਾਊਗਾ ਆਪਣਾ? ਬਾਈਕ ਦੀ ਪਰਚੀ ਦਾ ਕੀ ਪ੍ਰਾਈਸ ਰੱਖਦੇ ਆ? ਵੀਹ ਰੁਪਏ ਨਾ। ਤੇ ਵੀਹ ਰੁਪਏ ਤੁਹਾਨੂੰ ਪ੍ਰਾਈਸ ਲੱਗਣਾ ਵਾ ਤੇ ਪਾਰਕਿੰਗ ਦਾ। ਤੇ ਗੱਡੀ ਦਾ ਭਾਜੀ, ਗੱਡੀ ਦਾ ਕੀ ਪ੍ਰਾਈਸ ਰਹੂਗਾ? ਪੰਜਾਹ ਰੁਪਏ। ਤੇ ਪੰਜਾਹ ਰੁਪਏ ਪ੍ਰਾਈਸ ਗੱਡੀ ਦਾ ਵਾ। ਲਓ ਜੀ, ਕਾਊਂਟਰ ਤਾਂ ਲੱਗਾ ਉਹਦਾ ਤੀਹ ਰੁਪਏ ਟਿਕਟ ਦਾ। ਤੇ ਜਾ ਕੇ ਹਾਂ, ਜੇ ਮਤਲਬ ਸ਼ੁਰੂ ਨਹੀਂ ਹੈਗਾ ਹਨਾ, ਉਹਦਾ ਅਠਾਰਾਂ ਨੂੰ ਕਹਿੰਦੇ, ਪਰ ਕਾਫੀ ਇਹ ਤਿਆਰੀ ਹੋ ਚੁੱਕੀ ਹੈ ਇੱਕ ਹਿਸਾਬ ਦੀ।
ਬਟ ਹੈ ਹੀ ਨਹੀਂ ਕੋਈ ਵੀ। ਹਾਂ, ਕੱਲ ਹੋ ਜਾਊਗਾ ਮੈਨੂੰ ਲੱਗਦਾ।
ਤੁਸੀਂ ਦੇਖ ਸਕਦੇ ਆ।
ਹਮ
ਲਓ ਜੀ, ਪੂਰਾ ਮਾਹੌਲ ਚੈੱਕ ਕਰੋ ਯਾਰ।
ਲਓ ਜੀ।
ਆਹ ਲਓ ਜੀ, ਪਹੁੰਚ ਗਏ ਜੀ ਲੰਡਨ ਦੇ ਵਿੱਚ ਆਪਾਂ, ਕਿ ਨਹੀਂ ਆਣੀ?
ਹਾਂ, ਆ ਜਾਓ
ਆਹ ਲਓ ਜੀ, ਤਾਂ ਚਲੋ ਅੰਦਰ ਐਂਟਰੀ ਕਰਦੇ ਆ, ਨਹੀਂ ਚਲ ਗਏ, ਐਂਟਰੀ ਕਰੋ।
Without ticket.
ਹਾਂ, ਤਾਂ ਚਲੋ ਆਜੋ ਦੇਖਦੇ ਹਾਂ। ਆਹ ਲਓ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ। ਇੱਧਰ ਸਾਈਡ ਵੀ ਦੇਖੋ, ਮੈਟ ਵਾਲੀਆਂ ਵੀ ਲੱਗੀਆਂ ਹੋਈਆਂ ਵਾ।
ਲਓ ਜੀ, ਕਾਫੀ ਹੋ ਗਿਆ ਨਾ।
ਤੇ ਮਾਹੌਲ ਚੈੱਕ ਕਰੋ। ਹਾਂ, ਕਾਫੀ ਕੋਈ ਤਿਆਰੀਆਂ ਹੋ ਗਈਆਂ ਵਾ।
ਚਲੋ ਆ ਜਾਓ।
ਆ ਇਸ ਵਾਰ ਕੱਪੜਿਆਂ ਦੀ ਸ਼ੋਪ ਨਾਲ ਹੀ ਲਾਤੀ ਨੇ ਐਂਟਰੀ ਦੇ ਵਿੱਚ ਹੀ।
ਨਹੀਂ ਤਾਂ ਪਹਿਲਾਂ ਪਿੱਛੇ ਹੁੰਦੀਆਂ ਸੀ ਨਾ, ਇਸ ਵਾਰ ਇਦਾਂ ਹੀ ਆ, ਇੱਧਰਲੇ ਪਾਸੇ ਹੀ ਵੱਖਰਾ ਹੀ ਕਰ ਦਿੱਤਾ।
ਹਾਂ ਹੂੰ ਇੱਧਰ ਹੀ ਸਾਰਾ ਕੱਪੜਿਆਂ ਵਾਲਾ ਸਾਈਡ ਤੇ ਕਰਤਾ ਵਾ ਐਂਟਰੀ ਦੇ ਵਿੱਚ ਹੀ, ਤਾਂ ਵੀ ਦੇਖ ਸਕਦੇ ਆ। ਬਾਕੀ ਤੁਹਾਨੂੰ ਇੱਧਰ ਬਾਅਦ ਚ ਲੱਗ ਜਾਣਾ, ਪਹਿਲਾਂ ਕੱਪੜਿਆਂ ਵਾਲੀ ਸਾਈਡ ਹੋਈ ਹੈ ਨਹੀਂ ਹਨਾ।
ਨਹੀਂ, ਆਹ ਤੇ ਪਿਛਲੀ ਵਾਰੀ ਅਸੀਂ ਦਿਖਾਈਆਂ ਸੀ ਆਹ ਵਾਲੀਆਂ, ਤਾਂ ਉਦੋਂ ਸੈੱਟ ਨਹੀਂ ਸੀਗੀਆਂ, ਉਦੋਂ ਸਮਾਨ ਆਇਆ ਸੀਗਾ,
ਹਾਂ ਹਾਂ ਉਹ ਸਮਾਨ ਆਏ ਤਾਂ ਹੁਣ ਆ ਦੇਖੋ ਰੇਟ ਉਹੀ ਪੰਜਾਹ ਰੁਪਏ, ਸੱਠ ਰੁਪਏ, ਤੀਹ ਰੁਪਏ, ਮਤਲਬ ਬਾਕੀ ਦੇਖਦੇ ਆ।
ਸੈਟਿੰਗ ਹੋ ਗਈ ਆ।
ਤੇ ਇੱਧਰ ਆ ਕੱਪੜੇ ਕੁਪੜੇ, ਕੋਟੀਆਂ ਕੋਟੀਆਂ।
ਹੂੰ ਉਹ ਵੀ ਦੇਖਦੇ ਆ ਕਿ ਵੀਡੀਓ ਲੱਗੀ, ਵੀਡੀਓਗ੍ਰਾਫੀ ਵਾਲਾ ਕੈਮਰਾ ਲੱਗਿਆ, ਕਮੈਂਟ ਆਇਆ ਸੀ ਕਿਸੇ ਦਾ।
ਹੂੰ ਨਹੀਂ ਨਹੀਂ ਹਾਂ ਨਹੀਂ ਹਜੇ ਨਹੀਂ ਲੱਗਾ।
ਹਾਂ,
ਆਹ ਤਾਂ ਕੋਟੀਆਂ, ਰੇਟ ਰੂਟ ਤਾਂ ਹਜੇ ਕੋਈ ਇੱਥੇ ਮੈਂਸ਼ਨ ਨਹੀਂ ਹੈਗਾ ਹੋਇਆ।
ਲਓ ਕੋਟੀਆਂ, ਲੋਅਰ, ਚਾਰਜਰ।
ਰੇਟ ਤਾਂ ਹਜੇ ਕੁਛ ਨਹੀਂ ਇੱਥੇ ਮੈਂਸ਼ਨ। ਪਜਾਮੇ ਪਜੂਮੇ ਦੇ ਆ ਵੀ ਗਰਮ ਪਜਾਮੇ ਪਜੂਮੇ ਲੱਗੇ ਹੋਏ ਆ। ਰੇਟ ਰੂਟ ਤਾਂ ਕੁਛ ਨਹੀਂ ਲਿਖਿਆ ਹੋਇਆ।
ਆ ਜਾਓ।
ਇੱਧਰ ਚੱਲਦੇ ਅੱਗੇ ਦੇਖਦੇ ਆ, ਉੱਧਰ ਰੇਟ ਲੱਗੇ ਹੋਏ ਆ, ਇੱਧਰ ਨਹੀਂ ਹਜੇ ਲੱਗੇ ਹੋਏ। ਮਤਲਬ ਸੈਟਿੰਗ ਕਰਦੇ ਉਹਦਾ ਕਾਫੀ ਇੱਕ ਸਾਰੀ ਮਤਲਬ ਦੁਕਾਨਾਂ ਲੱਗ ਹੀ ਚੁੱਕੀਆਂ ਹੋਈਆਂ ਕਿ ਨਹੀਂ ਯਾਨੀ।
ਹੂੰ ਕਾਫੀ ਲੱਗੀਆਂ ਸ਼ਾਪ,
ਹਾਂ ਆਹ ਦੇਖੋ ਇੱਧਰ ਵੀ ਦੇਖਿਆ ਜਾਵੇ।
ਜੁੱਤੀਆਂ ਦੀ ਦੁਕਾਨ ਵੀ ਆ।
ਹੂੰ ਆਹ ਲਓ ਜੀ, ਇੱਧਰ ਜੁੱਤੀਆਂ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਵਾ।
ਲਓ ਇੱਧਰ ਮਸਾਲੇ, ਸੀਡਸ, ਚੀਆ ਸੀਡਸ।
ਹੂੰ ਲਓ ਜੀ, ਆਹ ਆਮ ਪਾਪੜ।
ਇਸ ਵਾਰੀ ਸੈਟਅਪ ਕਾਫੀ ਚੇਂਜ ਆ, ਜਿੱਦਾਂ ਇੱਕ ਪਾਸੇ ਸਿਰਫ ਕੱਪੜੇ ਹੋ ਗਏ, ਇੱਕ ਪਾਸੇ ਸ਼ਾਪਿੰਗ ਹੋ ਗਈ, ਇੱਕ ਪਾਸੇ ਝੂਲੇ ਹੋ ਗਏ, ਇੱਕ ਪਾਸੇ ਫੂਡ ਕੋਰਟ ਹੋ ਗਿਆ।
ਹਾਂ ਹੂੰ ਹਾਂ
ਸਾਰਾ ਇਸ ਵਾਰੀ ਵਧੀਆ ਥੀਮ, ਸਾਰਾ ਸੈਟਲਮੈਂਟ ਦੀ ਲੱਗਦੀ ਆ।
ਹਾਂ ਬਿਲਕੁਲ। ਆ ਵੀ ਦੇਖੋ ਇਹਨੇ ਇੱਧਰ, ਇਹਦਾ ਰੇਟ ਲਿਖੇ ਆ ਤਿੰਨ ਸੌ ਰੁਪਈਆ, ਤਿੰਨ ਸੌ।
ਤਿੰਨ ਸੌ ਰੁਪਏ।
ਹੂੰ ਆ ਢਾਈ ਸੌ ਦੇ ਵਿੱਚ ਵੀ ਆ ਦੇਖੋ।
ਹਾਂ, ਇਹ ਕੀ ਹੁੰਦਾ ਸੁਨੀਲ ਦੇ, ਸੁਨੀਲ ਦੀਆਂ ਫਰਾਕਸ ਆ ਸੁਨੀਲ ਦੀਆਂ।
ਹੂੰ ਇਹ ਸੂਟ 'ਚ ਸੂਟ ਹੀ ਆ ਜਾਂਦੇ ਨਾ ਇਹ ਫਰੋਕਸ ਨਾ।
ਹੂੰ
ਆਹ ਲਓ ਜੀ, ਦੋ ਸੌ ਵੀ ਆ।
ਉਹ ਦੋ ਸੌ ਚ ਵੀ ਆ।
ਆਹ ਲਓ, ਜਾਂ ਲੇਡੀਜ਼ ਹੀ ਆ।
ਹੂੰ
ਹਾਂ ਇਹ ਸਾਰੇ ਲੇਡੀਜ਼ ਆ ਗਿਆ ਵਿੱਚ ਇਦਾਂ ਆ ਸਾਰੇ ਵਿੱਚ। ਆਹ ਦੇਖ ਸਕਦੇ ਤੁਸੀਂ ਸਾਢੇ ਤਿੰਨ ਸੌ ਚ ਵੀ।
ਲੋਅਰ
ਹੂੰ ਇੱਧਰ ਵੀ ਜਿਹੜੇ ਕਾਫੀ ਆ। ਭਾਈ ਇਹਨਾਂ ਦਾ ਕੀ ਰੇਟ ਆ ਤਾਂ? ਇਹ ਸਰ ਤਿੰਨ ਸੌ ਚ ਆ, ਅਲੱਗ ਅਲੱਗ ਰੇਟ ਆ।
ਮਿਕਸ।
अलग अलग रेट है, अभी सब माल मिक्स है ना।
ਅੱਛਾ ਅੱਛਾ ਅੱਛਾ, ਤੇ ਵਿੱਚ ਮਾਲ ਮਿਕਸ ਸਾਰਾ ਤੇ ਇਕੱਠਾ ਹੀ ਆ, ਅਲੱਗ ਅਲੱਗ ਦੇ ਰੇਟ ਪੁੱਛ ਸਕਦੇ ਆ। ਤੇ ਆ ਜਾਓ ਇੱਧਰ ਸਾਈਡ ਦੇਖਦੇ ਅੱਗੇ ਵੀ। ਐ ਨੀ ਯਾਰ ਉੱਤੇ ਗਰਮ ਲੱਗੇ ਹੋਏ ਕੱਪੜਿਆਂ ਦਾ ਦੇਖੋ ਜੀ।
ਲਓ ਜੀ। ਹੂੰ
ਲਓ ਜੀ,
ਇਸ ਵਾਰੇ ਕੱਪੜੇ ਬਹੁਤ ਆ ਨਾ, ਬੱਚਿਆਂ ਦੇ ਵੀ ਬਹੁਤ ਆ।
ਮੋਸਟਲੀ ਹਾਂ ਬਹੁਤ ਆ, ਮਤਲਬ ਸੈਕਸ਼ਨ ਅਲੱਗ ਹੀ ਬਣਾਤਾ ਹੋਇਆ ਕੱਪੜੇ ਕੁਪੜਿਆਂ ਦਾ। ਦੇਖੋ ਆ ਕੋਟੀਆਂ ਕੋਟੀਆਂ ਨੀ ਛੋਟੇ ਬੱਚਿਆਂ ਦੀਆਂ ਨੀ ਆਹ ਵੇ ਹਨਾ।
ਹੂੰ ਹੂੰ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਟੰਗੀਆਂ।
ਹਾਂ ਸਹੀ ਆ।
ਤੇ ਹੁਣ ਇਸ ਵਾਰੀ ਤੁਹਾਨੂੰ ਬੱਚਿਆਂ ਦਾ ਸਟਾਕ ਵੀ ਮਿਲ ਜਾਣਾ, ਜੈਂਟਸ ਦਾ ਵੀ ਮਿਲ ਜਾਣਾ, ਲੇਡੀਜ਼ ਦਾ ਵੀ ਮਿਲ ਜਾਣਾ।
ਹਾਂ, ਕਾਫੀ ਸਟਾਕ ਆ, ਥੋੜਾ ਨਹੀਂ ਹੈਗਾ, ਕਾਫੀ ਜ਼ਿਆਦਾ ਵਾ।
ਹੂੰ ਝੂਲੇ ਨਹੀਂ ਲੱਗੇ ਨਾ ਅਜੇ,
ਝੂਲੇ ਮਤਲਬ ਲੱਗ ਮਤਲਬ ਲੱਗ ਗਏ ਆ ਤੇ ਚਾਲੂ ਚੁਲੂ ਹੋ ਜੇ, ਹੌਲੀ ਹੌਲੀ ਸੰਗਤ ਆਉਂਗੀ ਆ।
ਮਤਲਬ ਚਾਲੂ ਨਹੀਂ ਹੋਏ।
ਤਾਂ ਅਠਾਰਾਂ ਤਰੀਕ ਸਾਨੂੰ ਉਹਨਾਂ ਨੇ ਦੱਸਿਆ ਸੀ ਮੋਸਟਲੀ। ਬਟ ਅਣੀ ਆਹ ਦੇਖੋ, ਉਦੋਂ ਤਿਆਰੀ ਕਰਦੇ ਸੀ
ਕੀ ਕਹਿੰਦੇ ਸੀ ਇੱਧਰ ਬਣਨਾ ਵਾਟਰਫਾਲ
ਵਾਟਰਫਾਲ ਬਣਨਾ। ਹਾਂ, ਇਹ ਵਾਟਰਫਾਲ ਬਣਨਾ ਇੱਧਰ ਸਾਈਡ।
ਉੱਪਰ ਦੀ। ਅੱਛਾ, ਉਹ ਪਾਈਪ ਲੱਗੀ ਆ, ਪਾਣੀ ਡਿੱਗਣਾ ਹੈ ਉੱਪਰੋਂ ਥੱਲੇ।
ਹਾਂ ਹਾਂ, ਉੱਤੋਂ ਪਾਣੀ ਡਿੱਗਣਾ, ਉਹ ਦੇਖੋ ਉਹ ਪਾਈਪ ਜੀ ਲੱਗੀ ਹੋਈ ਆ ਉੱਤੋਂ। ਤੇ ਪਿੱਛੇ ਫੋਟੋ ਫੋਟੋ ਖਿਚਾਉਗੇ ਲੋਕੀ ਆਪਣੀਆਂ, ਉਹ ਸੀਨ ਆ ਕੁਛ।
ਹੂੰ ਹਾਂ
ਤੇ ਬਾਕੀ ਆਹ ਟਿਕਟਾਂ ਲਿਖੀਆਂ ਹੋਈਆਂ ਕਈਆਂ ਕਈਆਂ ਤੇ ਝੂਲਿਆਂ ਤੇ ਅੱਸੀ ਰੁਪਏ ਰੇਟ ਲਿਖਿਆ। ਬਾਕੀ ਜਿੱਲੇ ਚੱਲੂਗਾ ਫੇਰ ਹੀ ਪਤਾ ਲੱਗਣਾ ਵਾ।
ਹੂੰ
ਆਹ ਲਓ ਜੀ, ਹਜੇ ਸੈਟਿੰਗ ਕਰਦੇ ਨੇ ਯਾਰ, ਕੱਪੜੇ ਕੁਪੜੇ ਕਾਫੀ ਜ਼ਿਆਦਾ ਆਏ ਹੋਏ ਆ ਇੱਧਰ।
ਹਾਂ,
ਆਹ ਦੇਖੋ, ਅੱਜ ਸਾਊਂਡ ਦੀ ਆਵਾਜ਼ ਬਹੁਤ ਆਉਂਦੀ ਹੋਣੀ ਵਿੱਚ, ਚੰਗਾ ਸਪੀਕਰ ਸਪੂਕਰ ਛੱਡੇ ਹੋਏ ਆ।
ਕਿੱਥੇ ਡੀਜੇ ਲੱਗਾ? ਡੀਜੇ ਡੀਜੇ ਲੱਗਾ।
ਡੀਜੇ ਡੂਜੇ ਕੁਛ ਨਹੀਂ, ਉਦਾਂ ਹੀ ਗਾਣੇ ਲਾਏ ਹੋਏ ਇਹਨਾਂ ਨੇ।
ਅੱਛਾ,
ਰੌਣਕ ਮੇਲਾ ਦਿਖਾਉਂਦੇ ਪਏ ਲੋਕਾਂ ਨੂੰ, ਕਹਿੰਦੇ ਰੌਣਕ ਮੇਲਾ ਲੱਗ ਚੁੱਕਾ ਜੀ, ਗਾਣੇ ਗੁਣੇ ਚੱਲਦੇ ਪਏ ਆ।
ਲਓ ਜੀ, ਗੇਮ ਵੀ ਆ
ਆਹ ਦੇਖੋ ਜੀ, ਚਲੋ ਮਾਹੌਲ ਚੈੱਕ ਕਰ ਰਹੇ ਆ।
ਬੱਚਿਆਂ ਦੀਆਂ। ਆ ਵੀ ਆ ਗਿਆ ਜੀ, ਉਹ ਦੇਖੋ ਪਿੱਛੇ, ਦੇਖੋ ਪਿੱਛੇ ਊਠ ਜੀ ਵੀ ਆ।
ਕਿਹੜਾ ਕਿੱਥੇ ਊਂਠ ਆ?
ਊਠ ਜੀ ਹੈ ਨੀ, ਊਠ ਦਾ ਸੈਟਅਪ ਬਣਾ ਲਿਆ ਆ।
ਆ ਊਂਠ ਦਾ ਸੈਟਅਪ ਆ ਗਿਆ ਤਾਂ ਨਹੀਂ ਹੋਣਾ ਯਾਰ, ਊਂਠ ਵੀ ਖੜਾ ਹੋਣਾ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਕਿਤੇ ਹੋਣਾ ਕਿੱਥੇ ਆ।
ਲੁਕਿਆ ਹੋਣਾ ਵਿਚਾਰਾ, ਠੰਡ ਬਹੁਤ ਆ।
ਸਹੀ ਗੱਲ ਆ। ਆਹ ਲੋ ਜੀ, ਆ ਬੱਚਿਆਂ ਵਾਸਤੇ ਵੀ।
ਸਪੀਕਰ ਪਤਾ ਕਿੱਥੇ ਲੱਗੇ ਆ? ਜਿਹੜਾ ਝੂਲਾ ਜਿਹੜਾ ਸਭ ਤੋਂ ਵਧੀਆ ਆ, ਮਤਲਬ ਡਿਫਰੈਂਟ ਆ ਇਸ ਵਾਰੀ, ਉਹਦੇ ਲੱਗ ਲੱਗੇ ਆ।
ਹਾਂ, ਉਹਨੇ ਗੋਲ ਗੋਲ ਘੁੰਮਦੀ ਹੁੰਦੀ ਕੁਰਸੀਆਂ ਉਹ ਵਾਲਾ ਹਨਾ, ਮੇਰੇ ਨਾਲ ਐ ਘੁੰਮਦੇ ਟੇਢੀਆਂ ਟੇਢੀਆਂ ਆਈਆਂ।
ਹਾਂ, ਸਰਗਮ ਤੋਂ ਆਉਣਾ ਝੂਟਾ ਇਸ ਵਾਰੀ।
ਹਾਂ, ਚਲੋ ਦੇਖਦੇ ਆ। ਆਹ ਦੇਖੋ, ਆਹ ਤਾਂ ਪੂਰਾ ਡੀਜੇ ਸਿਸਟਮ ਹੀ ਲਾਇਆ ਹੋਇਆ ਵੀ। ਲੋ ਜੀ, ਝੋਲੇ ਛੋਟੇ ਬੱਚਿਆਂ ਵਾਸਤੇ, ਡਰੈਗਨ ਵਾਲਾ ਝੂਲਾ।
ਹੂੰ
ਆਹ ਦੇਖੋ, ਆਹ ਵੀ ਆਹ ਆ ਮਿੱਕੀ ਮਾਊਸ ਵਾਲਾ ਵੀ ਆ ਗਿਆ ਵੀ
ਸਰਗਮ ਗਾਣੇ ਦੀ ਵਰਡਿੰਗ ਦੇਖੋ।
ਹੈ। ਉਹ ਲੈ ਊਂਠ ਜੀ, ਲੋ ਜੀ ਊਂਠ ਜੀ ਵੀ ਦੇਖ ਲਓ, ਤਿਆਰੀ ਹੋ ਰਹੀ ਆ ਊਂਠ ਜੀ ਦੀ।
ਆ ਜੀ ਆ ਗਏ।
ਤੇ ਆ ਜਾਓ ਜੀ, ਦਿਖਾਉਂਦੇ ਆ। ਹਜੇ ਇੱਧਰ ਦੁਕਾਨਾਂ ਲੱਗਣੀ ਆਉਂਦੀਆਂ ਹਜੇ।
ਹਾਂ, ਇੱਧਰਲੇ ਪਾਸੇ ਕਾਊਂਟਰ ਖਾਲੀ ਆ।
ਆਹ ਲੋ, ਲਾਈਟ ਜਗ ਗਈ ਆ।
ਹੂੰ
ਆਹ ਲੋ, ਊਂਠ ਜੀ ਦੀ ਤਿਆਰੀ ਹੋ ਰਹੀ ਆ। ਚਲੋ ਜੀ, ਚਲੋ ਜੀ, ਬਿਲਕੁਲ ਤਿਆਰੀਆਂ ਜੋਰਾਂ ਸ਼ੋਰਾਂ ਦੇ ਉੱਤੇ ਹੀ ਹੈ ਨੀ ਹੈ। ਉਹ ਖਾਣ ਪੀਣ ਦੇ ਸੈਟ ਨਹੀਂ ਉੱਧਰ ਲੱਗੇ, ਉਹ ਵੀ ਦਿਖਾ ਦੀ ਯਾਰ।
ਗੇਮਾਂ ਵੀ ਆ।
ਹੂੰ, ਉਹੀ ਹੈ ਨੀ, ਮੈਨੂੰ ਲੱਗਦਾ ਇਹ ਡੇਟ ਵੱਧ ਜਾਣੀ ਹੋਰ ਕੱਲ।
ਹੂੰ ਉਹ ਗੇਮਸ ਰਿੰਗ ਵਾਲੀ ਆ।
ਹਾਂ, ਕੱਲ ਤਾਂ ਤੈਨੂੰ ਮੇਰੇ ਹਿਸਾਬ ਨਾਲ ਲੱਗ ਜੂਗਾ ਨਹੀਂ ਕਿ ਨਹੀਂ?
ਹੋ ਸਕਦਾ। ਹਾਂ, ਨਹੀਂ ਮੇਲਾ ਤਾਂ ਸਟਾਰਟ ਹੀ ਆ ਹਜੇ, ਉਹ ਹੀ ਲੱਗਦੇ ਪਏ ਆ, ਫਲੈਕਸਾਂ ਵਗੈਰਾ ਲੱਗਦੀਆਂ ਪਈਆਂ।
ਸ਼ਾਇਦ ਕੱਲ ਤੈਨੂੰ ਲੱਗ ਜਾਵੇ, ਕਿਉਂਕਿ ਹਜੇ ਤਿਆਰੀ ਪ੍ਰੋਪਰ ਹੋਈ ਨਹੀਂ ਆ। ਹਾਂ, ਤੇ ਕਾਫੀ ਸੰਗਤਾਂ ਗੇਮਾਂ ਖੇਡਦੇ ਪਏ ਆ, ਰਿੰਗ ਤਾਂ ਪਾਉਂਦੇ ਨਹੀਂ ਹੁੰਦੇ ਆ।
ਲਓ ਜੀ, ਇੱਥੇ ਹੁਸ਼ਿਆਰਪੁਰ ਚ ਹੁਣ ਤੁਹਾਨੂੰ ਮਿਲਣਾ ਹੈਗਾ ਪੋਟੈਟੋ ਟਵਿਸਟਰ, ਕੁੱਲੜ ਪੀਜ਼ਾ, ਹੋਰ ਟੇਕ ਅਵੇ ਕਿਚਨ, ਰਾਜਸਥਾਨੀ ਖਾਣਾ।
ਹਾਂ, ਲੱਗੇ ਹੋਏ ਦੇਖੋ ਜੀ। ਹੂੰ, ਤੇ ਆ ਲਓ ਜੀ, ਆਹ ਸੈਟਅਪ ਹੋ ਰਿਹਾ ਵਾ, ਤੁਸੀਂ ਦੇਖ ਸਕਦੇ ਆ।
ਜੋ ਜੋ ਖਾਣ ਪੀਣ ਦਾ ਕੀ ਕੀ ਕੁਝ ਲੱਗਣਾ ਵਾ। ਆਹ ਲਓ ਜੀ, ਤੇ ਆਹ ਬੈਠਣ ਦਾ ਸੈਟਅਪ ਹੈ ਨੀ, ਅਜੇ ਇੰਨਾ ਕੁਝ ਲੱਗ ਚੁੱਕਾ ਬਸ।
ਮੈਨੂੰ ਲੱਗਦਾ ਇੱਧਰ ਵੀ ਲੱਗੂਗੀਆਂ।
ਹਾਂ, ਇੱਥੇ ਜਿਹੜੀ ਖੁੱਲਾ ਖੁੱਲਾ ਕੁਛ ਨਾ ਕੁਛ ਕਰੂਗੇ ਮੇਰੇ ਹਿਸਾਬ ਨਾਲ ਹਨਾ।
ਹਾਂ, ਇੱਧਰ ਵੀ ਨਾਲ ਟੇਬਲ ਹੀ ਲੱਗਣੇ, ਦੇਖ ਲਿਓ।
ਹਾਂ, ਬਾਕੀ ਦੇਖੋ ਕੀ ਕੁਛ ਊਂਠ ਜੀ ਖੜੇ ਹੋ ਗਏ ਉਹਦੇ ਵੱਲੋਂ।
ਝੂਟਾ ਲੈ ਲਓ ਊਠ ਜੀ।
ਆਹ ਦੇਖੋ ਜੀ, ਚਲੋ ਜੀ, ਆ ਜਾਓ ਜੀ।
ਹਾਂ।
ਹੁਣ ਇੱਧਰ ਦੇਖੀਏ, ਇੱਧਰ ਕੀ ਆ।
ਨੀ ਯਾਰ ਤੇਰਾ ਪਾਉਂਦਾ ਭੰਗੜਾ, ਵੀਡੀਓ ਬਣਾ ਲੈ ਫੋਨ ਫੜ ਕੇ।
ਐ ਨਹੀਂ ਗਾਣੇ ਗਾਉਂਦੇ ਪਏ ਨੇ। ਆਹ ਲਓ ਜੀ, ਇੱਧਰ ਵੀ ਹੈ ਨਹੀਂ। ਆਹ ਦੇ ਚੀਤੇ ਦੇ ਹੱਥ
ਹਾਏ ਹਾਏ,
ਹੱਥ ਟੁੱਟੇ ਆ ਥੋੜੇ ਜਿਹੇ ਹਨਾ।
ਹੱਥ ਟੁੱਟੇ ਆ।
ਤੇ ਆਹ ਉਧਰ ਦੇਖਦੇ ਹਾਂ ਹੋਰ। ਆ ਜਾਓ, ਹੋਰ ਕੁਛ ਹੈ ਇੱਥੇ ਦੇਖੀਏ।
ਹੂੰ
ਲੈ ਵੀ ਆਹ ਦੇਖੋ ਜੀ,
ਆ ਦੇਖਿਓ ਸਰਗਮ,
ਕੀ ਲਿਜ਼ਰਡ ਮਾਊਸ ਆ ਤੇ
ਵਾਈਟ ਵੀ ਮਿਲਣਾ, ਬਲੈਕ ਵੀ।
ਹੂੰ
ਆਹ ਹਾਏ ਕਿੰਨੀਆਂ।
ਨਾ
ਹੋਰ
ਲਓ ਜੀ, ਹੋਰ ਤਾਂ ਬਸ ਆਹੀ ਕੁਝ ਆ।
ਹਜੇ ਇੰਨੀਆਂ ਕਿ ਸ਼ਾਪਸ ਲੱਗੀਆਂ।
ਹਾਂ, ਹਜੇ ਆਹੀ ਕੁਝ ਚੱਲ ਰਿਹਾ ਹਜੇ, ਹਜੇ ਤਾਂ ਤਿਆਰੀਆਂ ਹੀ ਕਰਦੇ ਪਏ ਯਾਰ।
ਹਾਂ, ਹਮ, ਕੱਪੜਿਆਂ ਦੀ ਅੱਜ ਪੂਰੀ ਸੈਟਲਮੈਂਟ ਹੋ ਗਈ ਆ,
ਹੂੰ ਹਾਂ, ਮਤਲਬ ਤੁਸੀਂ ਕੱਲ ਤਾਂ ਰੈਡੀ ਹੈ ਸਮਝ ਲਓ ਕੰਮ।
ਕੱਲ ਤੋਂ ਕੰਮ ਸਟਾਰਟ ਆ। ਹਮ,
ਆਹ ਲਓ ਜੀ, ਮਾਹੌਲ ਚੈੱਕ ਕਰੋ ਯਾਰ। ਆਹ ਦੇਖੋ ਕਾਫੀ ਹੈ ਨੀ, ਕੱਪ ਦੇਖੋ ਕਿੰਨੇ ਛੋਟੇ ਨਹੀਂ ਆ, ਦੇਖਿਓ
ਵੱਖਰੇ ਵੱਖਰੇ ਆ ਡਿਜ਼ਾਈਨ।
ਹਨਾ। ਆਹ
ਏਦਾਂ ਦੇ ਤਾਂ ਹੀ ਵਿਸ਼ਾਲ ਮੈਗਾ ਮਾਰਟ ਦੇਖੇ ਸੀ,
ਯਾਰ ਇਹ ਕੱਪ ਇਹ ਦੂਜੇ ਆ ਉਹ ਯਾਰ।
ਉਹ ਸੌਸੇਜ ਵਾਲੀਆਂ।
ਹਾਂ, ਇਹ ਨਿੱਕੀ ਨਿੱਕੀ ਕੋਲੀਆਂ ਕੋਲੀਆਂ ਜਿਹੀਆਂ ਲੱਗਦੀਆਂ ਪਈਆਂ।
ਹੂੰ ਇਹ ਸਾਫ਼ ਕਰ ਕਰਕੇ ਰੱਖਦੇ ਮੇਰੇ ਖਿਆਲ ਨਾਲ ਨਾ, ਕਿੰਨੇ ਗੰਦੇ ਹੋਏ ਆ ਡਸਟ।
ਤੇ ਆਹ ਦੇ ਆਹ ਵਾਲਾ ਜਿਹਦਾ ਹੋਟਲਾਂ 'ਚ ਨਹੀਂ ਹੁੰਦਾ, ਦੇਖੋ।
ਨਹੀਂ ਨਹੀਂ, ਆਹ ਦੇਖੋ ਕਿੰਨੀ ਡਸਟ ਪਈ ਆ। ਮੈਂ ਸਾਫ਼ ਸੂਫ ਕਰਕੇ ਪ੍ਰੋਪਰ ਫੇਰ ਰੱਖਦੇ ਆ ਨਾ।
ਹੂੰ ਹੂੰ ਕਿਉਂਕਿ ਸਾਫ ਸਫਾਈ ਦੇ ਨਾਲ ਦੇ ਨਾਲ ਸਾਰਾ ਕੁਛ ਆਹ ਦੇਖੋ, ਕਿਉਂਕਿ ਯਾਰ ਪਏ ਸਮਾਨ ਲੈ ਕੇ ਆਉਣਾ, ਥੋੜਾ ਬਹੁਤਾ ਡਸਟ ਤਾਂ ਪੈ ਜਾਂਦੀ ਹੈ ਨਾ।
ਉਹ ਦੇਖਿਓ ਉਧਰ ਕਿੰਨੇ ਸੋਹਣੇ ਲੱਗਦੇ ਆ। ਆਹੋ, ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ,
ਹੂੰ ਆਹ ਆ ਵੀ ਕਾਫੀ ਕੁਛ ਹੈ। ਆਹ ਲਓ।
ਕਿੰਨੇ ਸੋਹਣੇ ਲੱਗਦੇ ਨਾ ਐਨ ਸੱਠ।
ਹੂੰ ਤੇ ਦੇਖ ਸਕਦੇ ਆ, ਦੇਖੋ ਕਾਫੀ। ਤੇ ਉੱਧਰ ਤੁਹਾਨੂੰ ਰੇਟ ਵੀ ਦਿਖਾਉਂਦੇ ਕੀ ਕੀ ਰੇਟ ਲੱਗੇ ਹੋਏ ਆ। ਨਹੀਂ ਆਹ ਦੇਖੀ ਯਾਰ ਪਲੇਟਾਂ ਪਲੂਟਾਂ ਦਾ।
ਉਹ ਇਹ ਸੱਠ ਰੁਪਈਏ, ਚਾਲੀ ਰੁਪਈਏ, ਤੀਹ ਰੁਪਈਏ, ਵੱਖਰੇ ਵੱਖਰੇ ਆ।
ਹਾਂ, ਆਹ ਹੈਗੇ ਆ ਚਾਲੀ ਰੁਪਏ ਆਹ ਪੀਸ। ਇੱਥੇ ਤੱਕ ਹੈਗੇ ਆ ਚਾਲੀ ਤੱਕ ਆ, ਚਾਲੀ ਚਾਲੀ ਦੀ ਪਲੇਟਾਂ ਆਹ ਦੇਖ ਸਕਦੇ ਆ। ਆਹ ਪੰਜਾਹ, ਆਹ ਸਭ ਪੰਜਾਹ ਨਹੀਂ। ਆਹ ਦੇਖੋ ਹੈ ਨੀ, ਆਹ ਸਪਰਿੰਗ ਰੋਲ ਵਾਲੀ।
ਸਪਰਿੰਗ ਰੋਲ ਖਾਣੇ ਇੱਥੇ
ਤੇ ਬਾਕੀ ਇੱਧਰ ਸਾਈਡ ਵੀ ਕਾਫੀ ਰੇਟ ਲੱਗੇ ਹੋਏ ਆ। ਆਹ ਦੇਖੋ ਡੇਢ ਸੌ ਰੁਪਏ ਚ ਵੀ ਲੱਗੇ ਹੋਏ ਆ। ਡੇਢ ਸੌ ਚ ਆਹ ਆਈਟਮ ਡੇਢ ਸੌ ਰੁਪਏ ਚ, ਮਤਲਬ ਪਰਲੇ ਸਾਈਡ ਹੈ ਨਾ। ਅੱਛਾ, ਆਹ ਡੇਢ ਡੇਢ ਸੌ ਵਾਲੀ ਆਈਟਮ ਆ ਬਈ।
ਸਰ, ਆਹ ਦੇਖਿਓ,
ਹੂੰ ਕਿਹੜੀ? ਲਾਲ ਸ਼ਿਮਲਾ ਮਿਰਚ।
ਲਾਲ ਕੈਪਸਿਕਮ।
ਆਹ ਲਾਲ ਸ਼ਿਮਲਾ ਮਿਰਚ ਆ ਗਈ ਹੈ। ਆਹ ਵੇ ਗੋਲਕ ਵੀ ਹੈ।
ਹਾਂ,
ਹਾਂ, ਨਿੱਕੇ ਨਿੱਕੇ ਕੱਪ ਨੇ, ਬਿਲਕੁਲ ਛੋਟੇ ਛੋਟੇ। ਇਹ ਨਹੀਂ, ਨਿੱਕੇ ਨਿੱਕੇ ਜਿਹੇ।
ਇਹ ਉਹਦੇ ਨਾਲ ਹੋਣੇ ਨਾ, ਕੈਟਲ ਨਾਲ ਆ।
ਤੇ ਹਾਂ, ਬਾਕੀ ਇੱਧਰ ਦੇਖਦੇ ਆ ਦੇਖੋ। ਤੇ ਲੋ ਜੀ ਭਾਜੀ, ਦੱਸੋ ਜਰਾ ਇਹ ਕੀ ਕੀ ਕੁਝ ਹੈਗਾ ਭਾਜੀ? ਇਹ ਆਪਣੇ ਸੱਠ ਰੁਪਏ ਦੇ ਪੀਸ ਆ ਭਾਜੀ ਇੱਕ?
हाँ, साठ रुपये सेल लगी हुई है ये सारा आइटम की, जैसे जार वगैरह हैं, बाउल्स, प्लेट्स, सारा आइटम है।
ਅੱਛਾ ਜੀ। ਅੱਛਾ ਜੀ।
मेलामाइन है, अनब्रेकेबल मेलामाइन है, नो प्लास्टिक।
ਅੱਛਾ ਜੀ, ਠੀਕ ਹੈ ਜੀ। ਇਸ ਇਹ ਸਾਰਾ ਸੱਠ ਰੁਪਏ ਦੇ ਵਿੱਚ ਹੈ ਨਾ?
साठ रुपये का सेल लगी है, तीस की भी सेल है, बीस की भी सेल है, चालीस पचास सारे तरह की सेल है।
ਅੱਛਾ ਜੀ, ਠੀਕ ਆ ਜੀ।
इधर चालीस रुपये में हाफ प्लेट वगैरह, इधर ये स्नैक्स आइटम है, सारे लगे हुए सब।
ਹਾਂਜੀ,
पचास वाला आइटम ये है, दोंगे भी हैं सौ रुपये, डेढ़ सौ रुपये, सब तरह का आइटम है।
ਆ ਪੰਜਾਹ, ਹਾਂ ਜੀ, ਪੰਜਾਹ ਚ। ਅੱਛਾ ਜੀ, ਚਲੋ ਜੀ, ਦੇਖ ਸਕਦੇ ਹਾਂਜੀ ਹਾਂਜੀ।
हाँ, जैसे ये ट्रे है सौ रुपये की है, देखो ये ट्रे है चाय की, और ये सब ये सब सौ रुपये। इधर सत्तर रुपये का आइटम भी है, ये सत्तर रुपये का आइटम है।
ਅੱਛਾ ਜੀ, ਲੋ ਜੀ, ਵਾਹ ਜੀ ਵਾਹ, ਦੇਖੋ ਸੱਤਰ ਰੁਪਏ ਦੇ ਵਿੱਚ ਵੀ ਆ।
ये ये फिफ्टी का है, ये चालीस का है।
ਵਾਹ ਜੀ ਵਾਹ, ਇਹ ਛੋਟੀ ਪਲੇਟਸ ਆ ਗਈ ਹੈ ਨਾ?
छोटी छोटी प्लेट है, जैसे दो तीन चार कप चाय देने वाली छोटी ट्रे।
ਹਾਂਜੀ ਹਾਂਜੀ ਹਾਂਜੀ।
ये बाउल से थर्टी रुपीज़, उधर बीस रुपए के भी हैं बाउल, बीस रुपए वाले भी हैं।
ਲੋ ਜੀ, ਤੀਹ ਰੁਪਏ ਹੈ ਨਾ? ਅੱਛਾ, ਵੀਹ ਰੁਪਏ ਵਾਲੇ ਕਿਹੜੇ ਉੱਧਰ ਪਿੱਛੇ ਆ? ਤੀਹ ਰੁਪਏ ਤੋਂ ਅੱਗੇ ਹੁਣ ਵੀਹ ਵਾਲੇ ਵੀ ਤੁਹਾਨੂੰ ਦਿਖਾਉਣੇ ਤੇ।
ये चटनी वटनी के लिए है। और ये वाला बाउल है बीस रुपए का मात्र, ये बीस, हाँ बीस रुपए का है ये वाला।
ਅੱਛਾ ਜੇ ਵਾਲਾ ਵੀ ਠੀਕ ਆ ਜੀ, ਇਹ ਵੀਹ ਰੁਪਏ ਦਾ ਨਾ। ਤਾਂ ਲੋ ਜੀ, ਦੇਖ ਸਕਦੇ ਆ ਤੁਸੀਂ ਆ ਕੇ ਐਂਟਰੀ ਕਰਦੇ ਸਾਰ ਹੀ ਤੁਸੀਂ ਇੱਧਰ।
क्रॉकरी की दुकान भी अपनी उधर, हाँ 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 अपनी दुकान है ये वाली, खुर्जा की क्रॉकरी।
ਅੱਛਾ, ਉਹ ਵੀ ਨਾਲ ਹੀ ਆਪਣੀ ਆ। ਅੱਛਾ ਜੀ,
अब इस बार बदल के लाए, सारा फैंसी माल है, सारा टोटल फैंसी माल है।
ਠੀਕ ਆ ਜੀ।
जो पहले लाते थे उससे सब यूनिक आइटम है सारा।
ਅੱਛਾ ਜੀ, ਤੇ ਹੂੰ
जो पहले लाए थे हम थोड़े रेंज कम थी, सौ के पचास के कप के करते, आपका अच्छी क्वालिटी में लाए, थोड़ी रेंज फालतू है पर क्वालिटी अच्छी है जी, क्वालिटी अच्छी है।
ਕੁਆਲਿਟੀ ਅੱਛੀ ਹੋ ਗਈ ਹੈ ਨਾ। ਤੇ ਤੁਸੀਂ ਦੇਖ ਸਕਦੇ ਕਾਫੀ ਅੱਛੀ ਕੁਆਲਿਟੀਜ਼ ਵਗੈਰਾ ਹੈਗੀਆਂ ਵਾ। ਐਂਟਰੀ ਕਰਦੇ ਸਾਰੀ ਵੀਰ ਹੋਣਾ ਦੀ ਮਤਲਬ ਸ਼ੋਪਸ ਲੱਗੀ ਹੋਈ ਆ, ਤੁਸੀਂ ਆ ਕੇ ਦੇਖ ਸਕਦੇ ਆ ਹਨਾ। ਤੇ ਅੱਛਾ ਜੀ,
हैंड पेंटिंग है, मुगल हैंड पेंटिंग, और सारा हैंड पेंटिंग आइटम है।
ਹੈਂਡ ਪੇਂਟਿੰਗ ਹੋਈ ਹੈ ਸਾਰੀ।
पचास रुपये का कॉफ़ी मग भी मिलेगा,
ਠੀਕ ਆ ਜੀ, ਇਹ ਸਾਰੇ ਪੰਜਾਹ ਵਾਲੇ ਆ ਇੱਧਰ ਅੱਗੇ?
पचास वाले सारे, फिर कुछ एट्टी वाला भी है और पाँच सौ एम एल है जो हंड्रेड वाला भी है।
ਅੱਛਾ ਜੀ,
हर तरह की अलग अलग प्राइस है।
ਮਤਲਬ ਹਰ ਤਰ੍ਹਾਂ ਦੀ ਪ੍ਰਾਈਸ ਦੇ ਆਈਟਮ ਹੈਗੀ ਹੈ ਨਾ, ਤੇ ਸਾਰਾ ਕੁਝ ਆ ਤੁਸੀਂ ਦੇਖ ਸਕਦੇ ਆ। ਤੇ ਕਈ ਕੁਝ ਹੈਗਾ ਤੁਸੀਂ ਆ ਕੇ।
पीछे ये वैसे जैसे हांडी सेट वगैरह दही जमाने के लिए आइटम है, soap dispenser, ring vase, flower vase.
ਹੂੰ ਹੂੰ ਤੇ ਭਾਜੀ ਆਹ ਦੱਸੋ, ਆਹ ਕਿੰਨੇ ਦਾ ਪਊਗਾ ਜਿਹੜਾ ਹੁੰਦਾ ਮੋਸਟਲੀ ਤਾਂ ਹਨਾ?
ये सेट आता है थ्री पीसेस का सेट है, फाइव हंड्रेड का सेट है ये
ਅੱਛਾ, ਇੱਕ ਜਿਹੜਾ ਹੁੰਦਾ ਆਪਣੇ ਹੈਂਡ ਵਾਸਤੇ ਨਾ, ਸ਼ੋਪ ਵਾਸਤੇ, ਤੇ ਇਹਦਾ ਦੱਸੋ ਇਹਦਾ ਕੀ ਪ੍ਰਾਈਸ ਰਹਿੰਦਾ?
सौ हैंड, हाँ हाँ ये सारा यूनिक आइटम है ये। सिंगल पीस तो ये टू हंड्रेड फिफ्टी का है, पूरा सेट लोगे पाँच सौ पचास रुपये का सेट बेचते हैं उसमें।
ਅੱਛਾ ਜੀ, ਪੰਜ ਸੌ ਪੰਜਾਹ। ਇਹ ਪੂਰਾ ਇਹ ਪੂਰਾ ਸੈੱਟ ਆ ਭਾਜੀ ਇਹ?
हाँ हाँ उसमें डिस्काउंट भी कर देंगे, अगर जो आएगा कस्टमर सामान ज़्यादा लेगा डिस्काउंट भी करेंगे
ਅੱਛਾ ਜੀ, ਤੇ ਜੇ ਕੋਈ ਸਾਡੀ ਵੀਡੀਓ ਦੇਖ ਕੇ ਆਊਗਾ ਫਿਰ?
वीडियो देख के आएगा तो और उसे पचास रुपये और डाउन करके देंगे।
ਲੈ ਲਓ ਜੀ, ਫਿਰ ਦੇਖ ਸਕਦੇ ਆ ਤੁਸੀਂ। ਤੇ ਆ ਜੀ।
कुछ भी आइटम लेगा पचास रुपये डाउन करके देंगे, जो भी अगर वीडियो देख के आएगा हमारी दुकान पर।
ਹਾਂਜੀ, ਤੁਸੀਂ ਸ਼ੇਅਰ ਕਰਕੇ ਸਬਸਕ੍ਰਾਈਬ ਕਰਕੇ ਆਊਗਾ ਨਾ।
बिल्कुल शेयर करके सब्सक्राइब करेगा उसे पचास रुपये हर सामान पर कम करके देंगे।
ਤੇ ਹਾਂ, ਚਲੋ ਜੀ, ਹੁਣ ਭਾਜੀ ਨੇ ਤੁਹਾਨੂੰ ਇਹ ਚੀਜ਼ ਦੱਸ ਦਿੱਤੀ ਹੈ। ਤੁਸੀਂ ਦੇਖ ਸਕਦੇ ਕਾਫੀ ਕੁਝ ਵੈਰਾਈਟੀਆਂ ਵਾ, ਇੱਕ ਨਹੀਂ ਹੈ, ਕਾਫੀ ਕੁਝ ਆ। ਤੁਸੀਂ ਦੇਖ ਸਕਦੇ ਆਹ ਭਾਜੀ ਬੜੀ ਵਧੀਆ ਚੀਜ਼ ਆਈ ਹੈ ਨਵੀਂ ਹਨਾ, ਯੂਨੀਕ ਆਈਟਮ ਆਈ ਬਿਲਕੁਲ।
ये यूनिक आइटम है, अभी न्यू आया है ये न्यू आइटम।
ਹਾਂ
जैसे शिमला मिर्च है, इसमें अचार अचार पा सकते हो आप।
ਬਿਲਕੁਲ ਜੀ।
शिमला मिर्च टाइप में आया है न्यू, तीस तीन कलर है इसमें।
ਹਾਂਜੀ, ਆਹ ਦੇਖ ਰਹੇ ਤੁਸੀਂ ਤਿੰਨ ਕਲਰ ਲੱਗੇ ਹੋਏ ਆ ਤੇ ਇੱਕ ਆਹ ਬਹੁਤ ਵਧੀਆ ਕੱਪਿੰਗ ਵਾਲੀ ਬੱਚੀ ਬਹੁਤ ਹੂੰ ਵਾਹ ਵੀ ਵਾਹ।
ये आई I love ऑफिस वगैरह के लिए।
ਨਹੀਂ ਦੇਖੋ, ਸਜਾਵਟ ਵਾਸਤੇ ਬਹੁਤ ਵਧੀਆ ਚੀਜ਼ ਬਣੀ ਹੋਈ ਆ। ਤੇ ਭਾਜੀ ਆ ਜਿਹੜਾ ਕੇਤਲੀ ਸੈੱਟ ਪੂਰਾ, ਇਹ ਕਿੰਨੇ ਦਾ ਪੈ ਜਾਂਦਾ?
ये ये मॉर्निंग सेट है, टू पीस है इसमें, एक केतली है, विद विद ट्रे सेट है ये।
ਅੱਛਾ ਜੀ, ਇਹ ਤੇ ਕਿੰਨੇ ਦਾ ਰਹਿੰਦਾ ਭਾਜੀ ਇਹ?
प्राइस तो सब लग ही जाएगा जब लेना आएंगे सब, रेट तो हम लगा ही देंगे।
ਠੀਕ ਆ, ਲਗਾ ਦੇਂਗੇ ਤਾਂ ਚਲੋ ਠੀਕ ਹੈ।
हाँ, सबको लगा के देंगे।
ਆਹ ਛਤਰੀ ਵਾਲਾ ਵੀ ਦੇਖ ਰਹੇ ਸੀ ਪਿੱਛੇ।
ये सलाद वगैरह के लिए
ਹਾਂ, ਨਹੀਂ ਬਹੁਤ ਵਧੀਆ ਚੀਜ਼ ਆ, ਤੇ ਤੁਸੀਂ ਆ ਸਕਦੇ ਐਂਟਰੀ ਤੇ।
पहले से हटका है, यूनिक आइटम है सारा, सारा यूनिक आइटम है।
ਅੱਛਾ ਜੀ, ਚਲੋ ਜੀ, ਦੇਖ ਸਕਦੇ ਕਾਫੀ ਕੁਝ ਹੈਗਾ, ਯੂਨੀਕ ਆਈਟਮ ਆ ਸਾਰੀ, ਤੇ ਜਰੂਰ ਵਿਜ਼ਿਟ ਕਰਿਓ ਤਾਂ ਜਰੂਰ ਤੁਹਾਨੂੰ ਅੱਛੇ ਅੱਛੇ ਡਿਸਕਾਊਂਟ ਮਿਲ ਜਾਣੇ ਨਾਲ ਦੀ ਨਾਲ। ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਭਾਜੀ ਇਹਦਾ ਕੀ ਰਹੂਗਾ ਜਿਹੜਾ ਤੁਲਸੀ ਪੋਟ ਜਿਹੜਾ?
ये तुलसी प्लांटर है, दो सौ रुपये का मात्र। मार्केट से कहीं से भी ऑनलाइन लोगे आप, कम से कम साढ़े चार सौ या पाँच सौ रुपये का पीस है ऑनलाइन।
ਹਾਂਜੀ,
हमारे पास टू फिफ्टी रेट है, दो सौ तक हम दे देते हैं।
ਅੱਛਾ ਜੀ, ਚਲੋ ਪੰਜਾਹ ਰੁਪਏ ਭਾਜੀ ਡਿਸਕਾਊਂਟ ਕਰਤਾ ਹੈ।
पचास का डिस्काउंट करेंगे जो भी आएगा वीडियो देख कर।
ਤੇ ਆ ਵੱਡੇ ਵਾਲੇ ਭਾਜੀ?
साढ़े छः सौ का सेट बेच रहे हैं, थ्री पीस है इसमें, एक दो तीन, तीन पीस का सेट है, थ्री पीस का सेट है ये।
ਅੱਛਾ ਜੀ, ਲਓ ਜੀ, ਕਿਆ ਬਾਤ ਆ ਜੀ, ਕਿਆ ਬਾਤ ਆ। ਤੇ ਕਾਫੀ ਕੁਝ ਆਈਟਮਸ ਭਾਈ ਕੋਲ ਹੈਗੀ ਆ, ਤੇ ਮਸਟ ਵਿਜ਼ਿਟ ਕਰੋ ਤੇ ਤੁਹਾਨੂੰ।
आज पहला दिन है, ओपनिंग है यहाँ तो अच्छा चलता है, भीड़ भाड़ आएगी तो पूर भी नहीं पड़ती हम पे माल की।
ਬਿਲਕੁਲ ਬਿਲਕੁਲ, ਠੀਕ ਆ ਜੀ।
पहला दिन है, ओपनिंग का दिन, आज क्रेज भी नहीं है इतना।
ਹੂੰ ਤਾਂ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ, ਕਾਫੀ ਕੁਝ ਤੁਹਾਨੂੰ ਦੱਸਤਾ, ਨਾਲ ਦੀ ਨਾਲ ਭਾਈ ਨਾਲ ਮਿਲਾ ਕੇ ਵੀ ਤੁਹਾਨੂੰ ਦੱਸਤਾ ਵਾ, ਤਾਂ ਤੁਹਾਨੂੰ ਕਾਫੀ ਅੱਛੇ ਡਿਸਕਾਊਂਟ ਮਿਲ ਜਾਣੇ ਆ। ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਨਾਲ ਦੀ ਨਾਲ ਲਾਈਕ ਕਰ ਦਿਓ।
ਕਾਰਪੇਟ ਵੀ ਸੋਹਣੇ ਆਏ ਇਸ ਵਾਰੀ।
ਹਾਂ, ਤੇ ਆ ਵੀ ਤੁਹਾਨੂੰ ਕਾਰਪੇਟ ਵੀ ਦਿਖਾ ਜਾਂਦੇ ਆ। ਤਾਂ ਤੁਸੀਂ ਦੇਖ ਸਕਦੇ ਕਾਰਪੇਟ ਵੀ ਕਾਫੀ ਜ਼ਿਆਦਾ ਲੱਗ ਚੁੱਕੇ ਆ, ਕਾਫੀ ਆਈਟਮਸ ਆਈਟਮ ਵਗੈਰਾ ਲੱਗ ਚੁੱਕੀਆਂ ਨੇ ਘਰ ਵਾਸਤੇ, ਤੁਸੀਂ ਦੇਖ ਸਕਦੇ ਆ।
ਹੂੰ ਹੂੰ
ਤੇ ਪੂਰਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਵਾ। ਬਾਕੀ ਇੱਧਰ ਲੱਕੜ ਦੀ ਚੀਜ਼ਾਂ ਬਣੀਆਂ ਹੋਈਆਂ ਕਾਫੀ ਜ਼ਿਆਦਾ ਹੈ ਨੀ ਯਾਰ, ਐਕੂਪ੍ਰੈਸ਼ਰ ਵਾਸਤੇ ਵਧੀਆ ਦੇਖੋ।
ਹੂੰ ਉਹ ਦੇਖੋ।
ਹਾਂ, ਕਿ ਤੋਪ ਤੋਪ ਆ ਲਓ ਜੀ, ਕਿਆ ਬਾਤਾਂ ਜੀ, ਕਿਆ ਬਾਤਾਂ।
ਹਾਂ
ਲਓ ਜੀ, ਦੇਖ ਸਕਦੇ ਆ ਆ ਰੋਟੀ ਵਾਲਾ ਛਾਪਾ ਹਨਾ।
ਹਾਂ,
ਭਾਈ ਇਹਦਾ ਕੀ ਪ੍ਰਾਈਸ ਆ?
ਸੋਹਣਾ ਨਾ ਲੱਕੜ ਦਾ।
ਡੇਢ ਸੌ, ਛੇ ਸੌ।
ਛੇ ਸੌ। ਹਾਂ,
ਅੱਛਾ, ਮੈਂ ਡੇਢ ਸੌ, ਸੋਰੀ ਆ।
ਛੇ ਸੌ।
ਲਓ ਜੀ ਭਾਈ ਕਹਿੰਦੇ ਛੇ ਸੌ ਰੁਪਏ ਆ। ਤੇ ਤੁਸੀਂ ਦੇਖ ਸਕਦੇ ਸਾਰੇ ਇੱਥੇ ਇਹ ਸਾਰੀ ਲੱਕੜ ਦੀ ਆਈਟਮ ਸਾਰਾ ਭਾਈ, ਸਾਰੀ ਦੀ ਸਾਰੀ ਸਾਲਾ ਦੋ ਸਕਦੇ ਜੀ, ਕਾਫੀ ਅੱਛਾ।
ਬਾਕੀ ਸਾਰੀਆਂ ਲੱਕੜ ਦੀਆਂ।
ਦੇਖੋ ਤਾਂ ਟਰੈਕਟਰ ਭਾਈ, ਆਹ ਟਰੈਕਟਰ ਕਿੰਨੇ ਦਾ ਵਾ? ਢਾਈ ਸੌ ਰੁਪਏ ਦਾ। ਤੇ ਕਾਫੀ ਮਤਲਬ ਡੈਕੋਰੇਸ਼ਨ ਵਾਸਤੇ ਤਾਂ ਚੀਜ਼ਾਂ ਮਿਲ ਜੂਗੀਆਂ ਕਿ ਨਹੀਂ, ਯਾਨੀ ਬਹੁਤ ਸੋਹਣੇ ਸੋਹਣੀਆਂ ਤੇ ਕੱਪ ਵਗੈਰਾ।
ਹੂੰ ਕੱਪ ਵਗੈਰਾ ਦੇ ਸਟੈਂਡ ਵੀ ਆ, ਜਿੱਦਾਂ ਉਹ ਐਲੀਫੈਂਟ ਪਏ, ਮੋਰ ਪਏ ਆ ਹਨਾ।
ਹਾਂ ਹਾਂ, ਉਹ ਦੇਖੋ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਉਹ ਦੇਖੋ, ਆਹ ਦੇਖੋ ਮਾਹੌਲ ਚੈੱਕ ਕਰੋ ਜਰਾ ਪੂਰਾ ਐਣੀ ਕਾਫੀ ਦੇਖੋ ਬਹੁਤ ਪਹਿਲਾਂ ਇੱਕ ਚੀਜ਼ ਐ ਵੀ ਦੇ ਦੋ ਨਹੀਂ ਛੋਟੇ ਹੁੰਦੇ ਨਾ, ਉਹ ਪੁਰਾਣੀ ਆਈਟਮ ਆ ਇਹ।
ਹੂੰ
ਇਹ ਵਾਲੀ।
ਉਹ ਨਾ ਚੇਅਰ ਨਾਲ ਉਹ ਆ।
ਹਾਂ, ਚੇਅਰ ਵਗੈਰਾ ਜਿੱਦਾਂ ਹੁੰਦੇ ਨਾ ਪਹਿਲਾਂ ਇਹ ਚੱਲਦੇ ਹੁੰਦੇ ਸੀ ਖਿਡੌਣੇ ਮੋਸਟਲੀ ਜ਼ਿਆਦਾ।
ਹਾਂ,
ਤੇ ਆਹ ਦੇਖ ਸਕਦੇ ਆ। ਤੇ ਭਾਜੀ, ਇਹਦਾ ਕੀ ਪ੍ਰਾਈਸ ਰਹਿੰਦਾ ਆਦਾ?
ਡਰੈਸਿੰਗ ਟੇਬਲ ਆ ਨਾਲ,
ਦੋ ਸੌ ਰੁਪਏ। ਤੇ ਇਹਦੇ ਵਿੱਚ ਦੇਖੋ ਪੂਰਾ ਬਣਾਇਆ ਹੋਇਆ, ਇਹਦਾ ਪਹਿਲਾਂ ਹੁੰਦੇ ਸੀ ਨਾ ਬਿਲਕੁਲ ਮੇਕਅਪ ਸੈੱਟ ਕੇ ਵਾਸਤੇ, ਤੇ ਬਾਕੀ ਕੁਰਸੀਆਂ ਵਗੈਰਾ, ਡਰੈਸਿੰਗ ਟੇਬਲ ਬਿਲਕੁਲ।
ਡਰੈਸਿੰਗ ਟੇਬਲ ਨਾਲ ਦੋ ਚੇਅਰ ਆ, ਇੱਕ ਟੇਬਲ ਆ।
ਆਹ ਦੇਖੋ, ਆਹ ਤੇ ਕਾਫੀ ਕੁਝ ਹੈਗੇ ਆ ਆਈਟਮਾਂ। ਤੇ ਆਹ ਦੇਖੋ ਜੀ, ਗੁਟਕਾ ਸਾਹਿਬ ਪੜਨ ਵਾਸਤੇ ਵੀ ਬਹੁਤ ਵਧੀਆ ਹੈਗਾ ਸਟੈਂਡ ਹੈਗਾ ਜੀ ਇੱਥੇ। ਆਹ ਲੋ ਜੀ। ਤੇ ਲੋ ਜੀ, ਤੁਹਾਨੂੰ ਹੁਣ ਬੁਲਟ ਵੀ ਦਿਖਾਨੀ। ਬੁਲਟ, ਹਾਂ, ਇਹ ਬੁਲਟ ਹੀ ਹੈ ਇਹ ਵਿੱਚ।
ਬੁਲਟ ਹੀ ਆ,
ਆਹ ਦੇਖੋ, ਪੁਰਾਣੇ ਜਿਹੇ ਮਾਡਲ ਦੇ ਸੀ ਨਾ, ਬੰਬੂ ਕਾਟ।
ਬੱਬੂ ਕੱਟ।
ਮੈਂ ਕਿਹਾ ਦੇਖੋ, ਗੁਟਕਾ ਸਾਹਿਬ ਪੜਨ ਵਾਸਤੇ ਵੀ ਹੈਗਾ ਸਟੈਂਡ ਜਿਹਾ ਦੇਖੋ।
ਹੂੰ
ਤੇ ਕਾਫੀ ਕੁਛ ਹੈਗਾ ਵਾ, ਤੇ ਕਾਫੀ ਮਤਲਬ ਲੱਕੜ ਦੀਆਂ ਆਈਟਮਸ ਕਾਫੀ ਕੁਛ ਹੈਗੀਆਂ ਵਾ। ਹਾਂ, ਤੇ ਵਧੀਆ ਪ੍ਰੈਸ਼ਰ ਵਾਸਤੇ ਵਧੀਆ ਹੁੰਦੀਆਂ ਨਾ ਦੱਬਣ ਨਾਲ ਤਾਂ ਸਹੀ ਹੈ ਇਹ।
ਇਹ ਹਾਂ, ਬਾਕੀ ਆ ਬੱਚਿਆਂ ਦੀਆਂ ਚੀਜ਼ਾਂ ਆ।
ਹੂੰ, ਬਹੁਤ ਵਧੀਆ ਚੀਜ਼ ਆ, ਤੁਸੀਂ ਦੇਖ ਸਕਦੇ ਆ। ਤੇ ਇੱਧਰ ਸਾਈਡ ਤੇ ਦੇਖ ਸਕਦੇ ਬੱਚਿਆਂ ਦੇ ਟੋਇਜ਼ ਵਗੈਰਾ ਵੀ ਲੱਗੇ ਹੋਏ ਕਾਫੀ ਜ਼ਿਆਦਾ।
ਹੂੰ
ਆਹ ਲਓ ਜੀ, ਤੇ ਆਹ ਲਓ ਜੀ, ਦੇਖ ਸਕਦੇ ਜੀ। ਤੇ ਬਾਕੀ ਤੁਹਾਨੂੰ ਹੋਰ ਕਾਫੀ ਹੁਣ ਲਾਈਟਾਂ ਜਗ੍ਹਾ ਲੱਗ ਪਈਆਂ ਵਾ, ਤੇ ਬਸ ਹੁਣ ਮਾਹੌਲ ਪੂਰਾ ਮੰਗ ਜਾਣਾ ਨਹੀਂ ਥੋੜੇ ਦਿਨਾਂ ਤੱਕ ਤੁਸੀਂ ਦੇਖਿਓ, ਕੱਲ ਤੱਕ ਕਾਫੀ ਰਸ਼ ਪੈ ਜਾਣਾ ਵਾ।
ਕੱਲ ਕੱਲ ਕਹਿੰਦੇ ਜਿੰਨੀਆਂ ਸ਼ਾਪਸ ਆ ਨਾ ਸਾਰੀਆਂ ਭਰ ਜਾਣੀਆਂ।
ਹਾਂ, ਕੱਲ ਤਾਂ ਚੱਲ ਪੈਣੀ ਆ ਕਹਿੰਦੇ। ਹਾਂ, ਕੱਲ ਹੋ ਹੀ ਜਾਣਾ ਯਾਰ, ਮੋਸਟਲੀ ਕੁਝ ਵੀ ਨਹੀਂ ਰਹਿ ਗਿਆ।
ਹੂੰ ਕਾਰਪਟ ਵੀ ਆ, ਨਹੀਂ ਉਹ ਵਿਛੇ ਆ, ਪਹਿਲਾਂ ਖਲਾਰਾ ਬੜਾ ਸੀ।
ਹਾਂ ਹਾਂ, ਸਹੀ ਗੱਲ ਆ। ਤੇ ਇੱਧਰ ਪੰਜਾਬੀ ਜੁੱਤੀਆਂ ਦਾ ਦੇਖੋ ਜੀ ਲੱਗੀਆਂ ਹੋਈਆਂ ਵਾ। ਆਹ ਲਓ ਜੀ, ਮਾਹੌਲ ਚੈੱਕ ਕਰੋ ਯਾਰ, ਸਾਰਾ ਸਟਾਲ ਪੰਜਾਬੀ ਜੁੱਤੀਆਂ ਦਾ। ਦੇਖੋ, ਆਹ ਦੇਖੋ ਜੀ। ਤਾਂ ਇੱਧਰ ਛੋਟੇ ਬੱਚਿਆਂ ਵਾਸਤੇ ਦੇਖੋ ਕਿੰਨੀ ਸੋਹਣੀ ਜੁੱਤੀਆਂ ਵਾ, ਪੰਜਾਬੀ ਜੁੱਤੀਆਂ ਲੱਗੀਆਂ ਹੋਈਆਂ ਵਾ। ਆਹ ਲਓ ਜੀ,
ਇਹ ਤਿੰਨ ਸੌ ਦੀ ਹੈ
ਪੂਰਾ ਦੇਖੋ ਜੀ। ਤੇ ਇੱਧਰ ਵੀ ਕਾਫੀ ਜ਼ਿਆਦਾ ਜੁੱਤੀਆਂ ਲੱਗੀਆਂ ਹੋਈਆਂ ਵਾ। ਭਾਜੀ, ਕੀ ਪ੍ਰਾਈਸ ਰਹਿ ਜਾਂਦਾ ਆਪਣਾ?
ਹਾਂਜੀ, ਤਿੰਨ ਸੌ ਸਟਾਰਟਿੰਗ ਹੋ ਜਾਂਦੀ ਜੀ।
ਤਿੰਨ ਸੌ ਸਟਾਰਟਿੰਗ। ਤਾਂ ਤਿੰਨ ਸੌ ਵਾਲੀ ਆਈਟਮ ਕਿਹੜੀ ਆ ਭਾਜੀ ਆਪਣੇ ਤੋਂ ਹੈ? ਆਹ ਸਾਰੀ ਤਿੰਨ ਸੌ ਵਾਲੀ ਆ ਨਾ। ਤੇ ਜਿਹੜਾ ਛੋਟੇ ਬੱਚੇ ਦੀ ਲੱਗੀ, ਇਹਦਾ ਕੀ ਪ੍ਰਾਈਸ ਆ ਭਾਜੀ? ਲਓ ਜੀ, ਡੇਢ ਸੌ, ਦੋ ਸੌ ਹਨਾ। ਤਾਂ ਮਤਲਬ ਕਿੱਥੇ ਤੱਕ ਲਾਸਟ ਪ੍ਰਾਈਸ ਰਹਿ ਜਾਂਦਾ ਭਾਜੀ ਆਪਣਾ?
ਭਾਜੀ, ਦੋ ਸੌ ਤੋਂ ਸਟਾਰਟਿੰਗ ਹੈ ਜੀ,
ਦੋ ਸੌ, ਮਤਲਬ ਲਾਸਟ ਕਿੱਥੇ ਤੱਕ ਰਹਿ ਜਾਂਦਾ?
ਲਾਸਟ ਹੈ ਪੰਜ ਸੌ ਰੁਪਏ।
ਪੰਜ ਸੌ ਹਨਾ। ਤੇ ਲਾਸਟ ਜਿਹੜਾ ਹੈਗਾ ਪੰਜ ਸੌ ਰੁਪਏ ਰਹਿ ਜਾਂਦਾ ਵਾ। ਤੇ ਤੁਸੀਂ ਦੇਖ ਸਕਦੇ ਕਾਫੀ ਅੱਛੇ ਅੱਛੇ ਡਿਜ਼ਾਈਨ ਆ, ਤੇ ਗਰਮ ਵੀ ਹੈਗੀਆਂ ਵਾ ਥੋੜੀ ਚੱਪਲਾਂ ਹਨਾ।
ਗਰਮ ਸਲੀਪਰ ਵੀ ਹੈਗੇ।
ਹਾਂ, ਸਲੀਪਰ ਹੈਗੇ ਆ, ਤੁਸੀਂ ਦੇਖ ਸਕਦੇ ਆ।
ਇਹ ਦੋ ਸੌ ਰੁਪਏ ਚੱਪਲਾਂ ਜਿਹੜੀ ਪਲੱਸ ਬਾਜ਼ਾਰ 'ਚ ਤਿੰਨ ਸੌ ਦੀ ਮਿਲਦੀ, ਸਾਡੇ ਕੋਲ ਦੋ ਸੌ ਰੁਪਏ ਦੀ।
ਅੱਛਾ, ਇਹ ਦੋ ਸੌ ਸੌ ਠੀਕ ਆ ਜੀ। ਚਲੋ ਜੀ, ਦੇਖ ਸਕਦੇ ਕਾਫੀ ਕੁਝ ਵੈਰਾਈਟੀ ਹੈਗੀ ਆ ਤੇ ਬਹੁਤ ਵਧੀਆ ਜੀ। ਤੇ ਕਾਫੀ ਜਣ ਹੁੰਦਾ ਕਿ ਛੋਟੇ ਬੱਚਿਆਂ ਨੂੰ ਹੁੰਦਾ, ਜ਼ਿਆਦਾਤਰ ਛੋਟੇ ਬੱਚਿਆਂ ਦਾ, ਤੇ ਉਹ ਤੁਹਾਨੂੰ ਵੀ ਵੈਰਾਈਟੀ ਮਿਲ ਜਾਣੀ। ਕਾਫੀ ਜੁੱਤੀਆਂ ਵੀ ਆ ਦੇਖੋ। ਹਾਂ, ਸਾਰੇ ਸਾਈਜ਼ ਮਿਲ ਜੂ ਭਾਜੀ?
ਸਾਰੇ ਟੋਟਲੀ ਛੋਟੇ ਬੱਚੇ ਤੱਕ ਆਪ ਦੇ।
ਅੱਛਾ ਜੀ, ਠੀਕ ਆ ਜੀ। ਤੇ ਮੋਸਟਲੀ ਕਹਿੰਦਾ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣੇ ਆ, ਅਵੇਲੇਬਲ ਆ।
वो भी एजेंट के शूज
ਹਾਂਜੀ ਹਾਂਜੀ। ਆ ਛੋਟੇ ਬੱਚਿਆਂ ਦੇ ਲੋ ਜੀ ਗਰਮ ਸ਼ੂਜ਼ ਜਿੱਦਾਂ ਹੁੰਦੇ। ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹੈ ਨਾ, ਗਰਮ ਜਰਾਬਾਂ ਪਾਉਣ ਦੀ ਵੀ ਲੋੜ।
ਤੇ ਕਾਫੀ ਵੈਰਾਈਟੀ ਹੈਗੀ ਆ ਭਾਜੀ ਹੁਣਾਂ ਤੋਂ। ਤੇ ਬਾਅਦ ਤੁਸੀਂ ਐਂਟਰੀ ਕਰਦੇ ਸਾਰੀ ਤੁਹਾਨੂੰ ਇੱਥੇ ਮਿਲ ਜਾਣੀ ਸ਼ੋਪ। ਤੇ ਆਜੋ ਅੱਗੇ ਦੇਖਦੇ ਆ।
ਚਲੋ ਜੀ, ਦੇਖ ਸਕਦੇ ਤੁਸੀਂ ਝੂਲੇ ਛੋਟੇ ਛੋਟੇ ਬੱਚੇ ਲੈ ਰਹੇ, ਇੰਜੋਏ ਕਰ ਰਹੇ ਆ।
ਝੂਲੇ ਚੱਲ ਪਏ ਆ।
ਤੇ ਉੱਧਰ ਸਾਈਡ ਬਸ ਹੁਣ ਮਾਹੌਲ ਚੱਲ ਹੀ ਪਿਆ ਜਿਹੜੀ ਇੱਕ ਹਿਸਾਬ ਦਾ ਬਸ। ਹੋਰ ਇੱਕ ਕੱਲ ਦੇ ਦਿਨ ਤੱਕ ਬਿਲਕੁਲ ਰੈਡੀ ਹੋ ਜਾਣਾ ਕੰਮ, ਬਿਲਕੁਲ ਸਟਾਰਟ ਹੋ ਜਾਣਾ ਵਾ। ਲਾਈਟਾਂ ਲੂਈਟਾਂ ਲੱਗ ਚੁੱਕੀਆਂ। ਚਲੋ ਆਜੋ, ਇੱਧਰ ਭੂਤ ਬੰਗਲਾ ਵੀ ਤਿਆਰੀ ਸ਼ਿਆਰੀ ਦੇ ਵਿੱਚ ਹੀ ਆ, ਤੇ ਚਲੀਏ ਹੁਣ।
ਚਲੋ ਜੀ ਚਲਿਏ। ਅੱਜ ਅਸੀਂ ਦੇਖ ਲਿਆ ਮੇਲਾ, ਮੇਲੇ 'ਚ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਵੀ ਦਿੱਤੀਆਂ। ਜਿੱਦਾਂ ਜਿੱਦਾਂ ਨਵੀਆਂ ਚੀਜ਼ਾਂ ਲੱਗੂਗੀਆਂ ਉਹ ਵੀ ਤੁਹਾਨੂੰ ਸਾਰਾ ਡਿਸਕਸ ਕਰ ਦਵਾਂਗੇ ਵਿਦ ਪ੍ਰਾਈਜ਼ਸ, ਤੇ ਕੋਈ ਵੀ ਅਪਡੇਟ ਆਊਗੀ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ, ਠੀਕ ਆ, ਨਾਲ ਨਾਲ।
ਚਲੋ ਜੀ, ਹੁਣ ਸਾਹਿਬ ਵੀ ਚੱਲ ਗਏ ਆ ਜੀ ਹੁਣ। ਲਓ ਜੀ, ਘੁੰਮਣ ਚੱਲ ਗਏ ਅਗਲੇ, ਉਹ ਵੀ ਸੈਰਾਂ ਤੇ ਚੱਲ ਗਏ ਆ ਜੀ।
ਸੈਰਾਂ ਤੇ, ਸਫਰਾਂ ਤੇ ਆ ਕਹਿੰਦੇ, ਸੈਰਾਂ ਤੇ ਨਹੀਂ,
ਉਹ ਆਹ ਦੇਖੋ, ਹਾਂ ਉਹ ਦੇਖ ਘੁਮਾ ਕੇ ਖੜਾ ਕਰਤਾ ਜੀ ਉਹਨਾਂ ਨੇ।
ਆਪਣੇ ਸੀਟ ਲੈਣ ਲੱਗੇ ਆ,
ਹਾਂ ਚਲੋ ਜੀ, ਟ੍ਰਾਇਲ ਚੱਲ ਰਿਹਾ ਨਹੀਂ, ਟ੍ਰਾਇਲ ਚੱਲਦਾ ਪਿਆ ਹਜੇ।
ਸਿਖਾਉਂਦੇ ਆ।
ਹਾਂ ਆਹ ਲਓ ਜੀ। ਚਲੋ ਜੀ, ਆਹ ਤਾਂ ਟੋਆ ਜਿਹਾ ਪੁੱਟਿਆ ਹੋਇਆ ਤੇ ਤਰਪਾਲ ਦਿੱਤੀ ਵੀ ਤੇ ਪਾਣੀ ਵੀ ਭਰ ਦੇਣਾ। ਦੇਖੋ ਮੋਟਰ ਲਾਉਂਦੇ ਪਏ ਆ ਤੇ ਬਾਅਦ 'ਚ ਫੁਹਾਰਾ ਚੱਲਣਾ ਇਦਾਂ, ਤੇ ਇੱਥੇ ਇਦਾਂ ਮਰਜ਼ੀ ਦੀ ਫੋਟੋ ਖਿਚਾ ਸਕਦੇ ਆ ਜੀ ਆਪਣੀ। ਆਹ ਲਓ ਜੀ, ਹੁਣ ਆਪਾਂ ਇੱਥੋਂ ਕਰਨ ਲੱਗੇ ਐਗਜ਼ਿਟ। ਉਹ ਆ ਜੀ ਆ ਭਰਾ ਕਰਨ ਲੱਗਾ। ਅੱਛਾ ਇਹ ਆਹ ਬਣੀ ਨਾ ਗੱਲ। ਤਾਂ ਚਲੋ ਜੀ ਆ ਜਾਓ। ਲਓ ਜੀ, ਆਹ ਕੋਈ ਮਾਹੌਲ। ਹੁਣ ਆਪਾਂ ਆ ਗਏ ਲੰਡਨ ਤੋਂ ਬਾਹਰ।
ਹੂੰ ਬਸ ਇੰਨਾ ਕੀ ਸੀ ਸਾਡਾ ਲੰਡਨ।
ਹੂੰ ਆਹ ਲਓ ਜੀ, ਬਾਏ ਬਾਏ ਲੰਡਨ। ਨਹੀਂ ਆਵਾਂਗੇ, ਟਾਈਮ ਲੱਗਾ ਤਾਂ।
ਹੂੰ
ਚਲੋ ਜੀ, ਹੁਣ ਆਪਾਂ ਆ ਗਏ ਹਾਂ ਜੀ London city ਤੋਂ ਬਾਹਰ। ਤੇ ਸੰਗਤ ਜੀ, I hope ਕਿ ਸਾਰਿਆਂ ਨੂੰ ਸਾਰੀ ਇਨਫੋਰਮੇਸ਼ਨ ਮਿਲ ਗਈ ਹੋਣੀ ਆ। ਤੀਹ ਰੁਪਏ, ਹਾਂ ਤੀਹ ਰੁਪਏ ਜਿਹੜੀ ਸਾਰੇ ਹੈਗੀ ਐਂਟਰੀ ਟਿਕਟ ਹੈਗੀ ਤੀਹ ਰੁਪਏ।
ਹੂੰ ਤੇ ਵੀਡੀਓ ਨੂੰ ਤੁਸੀਂ ਇੰਜੋਏ ਵੀ ਕੀਤਾ ਹੋਊਗਾ। ਹਾਂ
ਤੇ ਬਾਕੀ ਕਾਫੀ ਦੁਕਾਨਾਂ ਲੱਗੀਆਂ। ਕੱਲ ਬਿਲਕੁਲ ਮਤਲਬ ਰੈਡੀ ਹੋ ਜਾਣਾ ਤੇ ਮੇਲਾ ਬਿਲਕੁਲ ਸਟਾਰਟ ਹੀ ਹੈ ਇੱਕ ਹਿਸਾਬ ਪੂਰਾ ਹੁਣ।
ਹੂੰ ਤੇ ਤੁਸੀਂ ਕੱਲ ਆ ਸਕਦੇ ਆ ਆਰਾਮ ਨਾਲ।
ਹਾਂ ਬਿਲਕੁਲ, ਕੱਲ ਉੱਨੀ ਤਰੀਕ ਆ, ਆਪਾਂ ਤੁਹਾਨੂੰ ਅਠਾਰਾਂ ਤਰੀਕ ਕਿਹਾ ਸੀ।
ਤੇ ਕੱਲ ਤਰੀਕ ਕਿੰਨੀ ਆ? ਹਾਂ,
ਤੇ ਲੋ ਸੰਗਤ ਜੀ, ਵੀਡੀਓ ਵਧੀਆ ਲੱਗੀ, ਇਨਫੋਰਮੇਸ਼ਨ ਲੱਗੀ, ਜਰੂਰ ਸ਼ੇਅਰ ਕਰਿਓ। ਤੇ ਇੱਕ ਜਰੂਰ ਗੱਲ ਆ, ਜਦੋਂ ਵੀਡੀਓ ਲਾਈਕ ਕਰਦੇ ਇੱਕ ਹਾਈਪ ਦੀ ਆਪਸ਼ਨ ਆਉਂਦੀ, ਹਾਈਪ ਜਰੂਰ ਕਰ ਦਿਆ ਕਰੋ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਤੇ ਮਿਲਾਂਗੇ ਨੈਕਸਟ ਤੇ।
ਮਿਲਾਂਗੇ ਨੈਕਸਟ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।
ਤਾਂ ਬਾਏ ਬਾਏ, ਸਤਿ ਸ੍ਰੀ ਅਕਾਲ। ਤੇ ਬਾਕੀ ਧੁੰਦ ਬਹੁਤ ਜ਼ਿਆਦਾ ਹੋ ਚੁੱਕੀ ਆ, ਦੇਖ ਸਕਦੇ ਆ। ਆਹ ਲਓ, ਪੂਰਾ ਮਾਹੌਲ ਨਾ ਧੁੰਦ ਧੁੰਦ ਹੀ ਹੋ ਗਈ ਆ।
ਹੂੰ।
ਤਾਂ ਦੇਖ ਲੈਣੀ ਮੈਂ ਧੁੰਦ 'ਚ ਤੁਰੇ ਹੋਏ ਆ ਤੁਹਾਡੇ ਵਾਸਤੇ ਸਪੈਸ਼ਲ, ਤੇ ਇਸ ਕਰਕੇ ਬਣਦਾ ਲਾਈਕ ਤੇ ਸਬਸਕ੍ਰਾਈਬ ਕਰਨਾ। ਤਾਂ ਚਲੋ ਹੁਣ ਚੱਲਦੇ ਹਾਂ।